ਕੀ ਨਾਮ ਤੁਹਾਡਾ?
ਬੰਟੀ।
ਬੰਟੀ ਭਾ, ਕਿਹੜੀ ਜਗ੍ਹਾ ਰਹਿੰਦੇ?
ਮੈਂ ਖੋਥੜਾ ਪਿੰਡ।
ਉਹ ਤੁਹਾਡਾ ਕੀ ਮਾਮਲਾ ਹੋਇਆ ਸਾਰਾ accident ਜਿਹੜਾ ਹੋਇਆ?
ਜਦੋਂ ਹੁਣ ਅਸੀਂ ਆਪਣੇ ਜਾਂਦੇ ਪਏ ਸੀਗੇ, ਸਕੂਟਰੀ ਤੋਂ ਪਿੱਛੋਂ ਗੱਡੀ ਮਾਰੀ ਆ ਉਹਨੇ, ਪਤਾ ਨਹੀਂ ਕੀ ਚੀਜ਼ ਵੱਜੀ ਪਿੱਛੋਂ, ਮੁੜ ਕੇ ਸਾਨੂੰ ਹੋਸ਼ ਹੀ ਨਹੀਂ ਆਈ।
ਹੂੰ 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 ਅੱਛਾ, ਤੁਸੀਂ ਕਿੰਨੇ ਜਣੇ ਸੀ?
ਅਸੀਂ ਦੋ ਜਾਣੇ ਸੀਗੇ।
ਕਿੱਥੋਂ ਆਏ ਸੀ?
ਅਸੀਂ ਚਾਚੇ ਕੋਲ ਚੱਲੇ ਸੀਗੇ।
ਅੱਛਾ, ਚਾਚੂ ਕਿਹਨੂੰ?
ਚਾਚੇ ਦੇ ਫਗਵਾੜੇ ਚੱਲੇ ਸੀਗੇ।
ਅੱਛਾ, ਚਾਚੂ ਫਗਵਾੜੇ ਵੱਲ ਆ ਰਹੇ ਸੀ ਇੱਧਰ ਨੂੰ?
ਹਾਂਜੀ, ਫਗਵਾੜੇ ਚੱਲੇ ਸੀਗੇ।
ਅਤੇ ਗੱਡੀ ਮਾਰ ਕੇ ਪਤਾ ਹੀ ਨਹੀਂ ਲੱਗਾ।
ਚਲ ਗਿਆ।
ਕਿੰਨੇ ਨੂੰ ਹਿੱਟ ਕੀਤਾ ਮੌਕੇ 'ਤੇ, ਪਤਾ ਲੱਗਾ ਕੁਛ?
ਇੱਕ ਮੂਹਰੇ ਸਾਈਕਲ ਵਾਲਾ ਸੀਗਾ, ਸਾਈਕਲ ਵਾਲਾ ਦਾ ਪਤਾ ਨਹੀਂ ਲੱਗਾ ਕਿੱਥੇ ਗਿਆ, ਅਤੇ ਇੱਕ ਮੂਹਰੇ ਇੱਟ ਵਾਲਾ ਸੀਗਾ।
ਹੂੰ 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 ਤਿੰਨ ਜਣੇ ਲੱਗੇ?
ਤਿੰਨ ਗੱਡੀਆਂ ਮਾਰੀਆਂ ਉਹਨੇ। ਹਾਂਜੀ ਹਾਂਜੀ।
ਤੁਸੀਂ ਕਿੰਨੇ ਲੋਕ ਸੀ?
ਅਸੀਂ ਦੋ ਜਾਣੇ ਸੀਗੇ।
ਤੁਹਾਡੇ ਨਾਲ ਦਾ ਵਿਅਕਤੀ?
ਉਹਨੂੰ ਵੀ ਕਿਤੇ ਸਿਵਲ 'ਚ ਦਾਖਲ ਕੀਤਾ।
ਉਹ ਠੀਕ ਹੈ ਉਹ ਵੀ?
ਹਾਂਜੀ ਹਾਂਜੀ।
ਅਤੇ ਮੌਕੇ 'ਤੇ ਜਿਹੜੀ ਗੱਡੀ ਸੀ ਰੁਕ ਗਈ ਕਿ ਭੱਜ ਗਿਆ?
ਉਹ ਗੱਡੀ ਵਾਲਾ ਭੱਜ ਗਿਆ ਜੀ, ਗੱਡੀ ਨਹੀਂ ਰੁਕੀ ਮੌਕੇ 'ਤੇ।
ਕੋਈ ਕੋਈ ਨੰਬਰ ਵਗੈਰਾ ਟਰੇਸ ਹੋਇਆ?
ਉਹ ਨੰਬਰ ਉਹਨਾਂ ਪੁਲਿਸ ਕਹਿੰਦੇ ਅਸੀਂ ਕੀਤਾ, ਨੋਟ ਕੀਤਾ।
ਪੁਲਿਸ ਨੇ ਨੋਟ ਕਰ ਲਿਆ?
ਹਾਂਜੀ ਹਾਂਜੀ, ਉਹਨਾਂ ਕੋਲ ਨੰਬਰ ਪਹੁੰਚ ਗਿਆ।
ਕਿਹੜੀ ਗੱਡੀ ਸੀ ਨਾ ਪਤਾ ਕੁਛ?
ਨਹੀਂ, ਗੱਡੀ ਦਾ ਪਤਾ ਹੀ ਨਹੀਂ ਲੱਗਾ, ਗੱਡੀ ਬਹੁਤ ਤੇਜ਼ ਸੀਗੀ।
ਹੂੰ ਹੂੰ ਹੂੰ
ਹਾਂਜੀ।
ਹਾਂਜੀ ਡਾਕਟਰ ਸਾਹਿਬ, ਜਿਹੜਾ accident ਹੋਇਆ ਇਹਦੀ ਜਾਣਕਾਰੀ ਦਿਓ।
ਚਾਰ ਮਰੀਜ਼ ਸਾਡੇ ਕੋਲ ਆਏ ਆ ਇਹ 7:45 ਵਜੇ ਦੇ ਲਾਗੇ ਛਾਗੇ। ਇੱਕ ਮਨੀਸ਼, ਦੂਜਾ ਹੈਗਾ ਸੁਮਿੱਤਰ, ਤੀਜਾ ਧਰਮਰਾਜ, ਚੌਥਾ ਬੰਟੀ। ਉਹਨਾਂ ਚੋਂ ਇੱਕ ਬਰੋਡ ਡੈਡ ਡੈਥ ਹੋ ਗਈ ਹੈ ਤੇ ਬਾਕੀਆਂ ਦੇ ਦੋ ਦੇ ਸਿਰ 'ਚ ਸੱਟ ਲੱਗੀ ਹੈ, ਇੱਕ ਥੋੜ੍ਹੇ ਮਤਲਬ ਰਗੜਾਂ ਵਗੈਰਾ ਇੱਕ ਦੇ ਗੋਡੇ 'ਚ ਲੱਗੀਆਂ, ਹੱਥ 'ਤੇ ਕੂਹਣੀ 'ਤੇ ਥੋੜ੍ਹੀ ਬਹੁਤ ਲੱਗੀ, ਉਹ ਬਾਕੀ ਠੀਕ ਹੈਗੇ ਆ।
ਡਾਕਟਰ ਸਾਹਿਬ, ਜਿਹੜੀ ਡੈਥ ਹੋਈ ਉਹ ਕੌਣ ਹੈ, ਉਹਨਾਂ ਦਾ ਵਿਅਕਤੀ ਨਾਮ ਕੀ?
ਉਹ ਮਨੀਸ਼ 40 ਸਾਲ ਦੇ ਹੈਗੇ ਆ, ਦਾਣਾ ਮੰਡੀ ਰਹਿਣ ਵਾਲੇ, ਉਹਨਾਂ ਦੀ ਡੈਥ ਹੋਈ ਹੈ।
ਅਤੇ ਇਹਦੀ ਪੁਲਿਸ ਸੂਚਨਾ ਭੇਜਤੀ?
ਹਾਂਜੀ ਹਾਂਜੀ, ਪੁਲਿਸ
ਡਾਕਟਰ ਸਾਹਿਬ, ਕੀ ਲੱਗਦਾ ਜਿਹੜੀ ਡੈਥ ਹੋਣ ਦਾ ਕਾਰਨ ਮਤਲਬ ਜ਼ਿਆਦਾ ਸੱਟ ਲੱਗਣ ਨਾਲ?
ਹੈਡ ਇੰਜਰੀ ਕੁਛ ਮੈਨੂੰ ਲੱਗਦਾ ਸਿਰ 'ਚ ਬਲੀਡਿੰਗ ਹੋਣ ਕਰਕੇ, ਸ਼ਾਇਦ accident ਕਰਕੇ।
ਅਤੇ ਡੈਡ ਬੋਡੀ ਜੀ?
ਉਹ ਮੋਰਚਰੀ 'ਚ ਰਖਾ ਦਿੱਤੀ ਹੈ।
ਸਰ, ਬਾਕੀਆਂ ਦੀ ਕੰਡੀਸ਼ਨ ਕਿੱਦਾਂ, ਠੀਕ ਆ?
ਬਾਕੀ ਠੀਕ ਹੈ, ਹਾਂਜੀ।
ਅੱਛਾ, ਜਿਹੜਾ ਇੱਕ ਦੇਰ ਰਾਤ accident ਹੋਇਆ ਉਹਦੀ ਜਾਣਕਾਰੀ ਦਿਓ।
ਹਾਂਜੀ, ਮੇਰਾ ASI Jaswant Singh ਹੈ ਜੀ, ਚੌਂਕੀ ਇੰਡਸਟਰੀ ਦੇ ਲੱਗੇ ਸੀ। ਰਾਤੀ ਸਾਨੂੰ ਇੱਕ ਟੈਲੀਫੋਨ ਆਇਆ, ਕਹਿੰਦਾ accident ਹੋਇਆ JCB ਮਿਲ ਦੇ ਸਾਹਮਣੇ, ਤੇ ਉਹਨਾਂ ਵਿੱਚੋਂ ਚਾਰ ਬੰਦੇ ਸੀਗਾ ਜੀ, ਤੇ ਉਹਨਾਂ 'ਚ ਇੱਕ ਦੀ ਮੌਤ ਹੋ ਗਈ ਤੇ ਤਿੰਨ ਬੰਦੇ ਜ਼ਖਮੀ ਜੀ ਇੱਥੇ।
ਜਿਹਦੀ ਮੌਤ ਹੋਈ ਉਹਨਾਂ ਦਾ ਨਾਮ ਕੀ ਆ?
ਉਹਨਾਂ ਦਾ ਨਾਂ ਸੀਗਾ ਜੀ ਮਨੀਸ਼ ਗੁਪਤਾ।
ਤੇ ਬਾਕੀ ਜਿਹੜੇ ਜ਼ਖਮੀ ਹੋਏ ਆ?
ਉਹਨਾਂ ਦੇ ਇੱਕ ਦਾ ਨਾਂ ਸੀਗਾ ਜੀ ਧਰਮਰਾਜ, ਬੰਟੀ ਤੇ ਸੁਮਿੱਤਰ।
ਅੱਛਾ, ਇਹ ਸਾਹਮਣੇ ਆਇਆ ਕੁਛ ਵੀ ਲੱਗੇ ਕਾਹਦੇ ਵਿੱਚ ਆ?
ਇਹ ਸਰ ਕਾਰ 'ਚ ਲੱਗੇ ਸੀ, ਪਰ ਹਜੇ ਕਾਰ ਦਾ ਨਾ ਹਜੇ ਆਏ ਨਹੀਂ, ਕਾਰ ਹਜੇ ਕਬਜ਼ੇ ਕੀਤੀ ਨਹੀਂ ਹਜੇ।
ਉਹਦਾ ਪਤਾ ਲੱਗ ਗਿਆ ਵੀ ਕਾਰ 'ਚ ਲੱਗੇ ਕਿ?
ਕਾਰ 'ਚ ਲੱਗੇ ਤੇ ਕਿਹੜੀ ਜਗ੍ਹਾ ਦੀ ਇੰਨਾ ਸਾਹਮਣੇ ਆਇਆ ਕੁਛ? ਕੋਈ ਨੰਬਰ?
ਕਾਰ ਦਾ ਨੰਬਰ ਹੈਗਾ ਆਇਆ ਕਿ ਜੀ।
ਨੰਬਰ ਟਰੇਸ ਹੋ ਗਿਆ?
ਨੰਬਰ ਟ੍ਰੇਸ ਹੋ ਗਿਆ, ਫਿਰ ਉਹਦੇ ਆਰਸੀ 'ਚ ਕਢਾਵਾਂਗੇ, ਫਿਰ ਬਾਅਦ ਵਿੱਚ ਅਗਲੀ ਕਾਰਵਾਈ ਕਰਾਂਗੇ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਹੋ ਗਿਆ ਉਹਨਾਂ ਦੇ।
ਪਰਚਾ ਦਰਜ ਕੀਤਾ?
279 ਦਾ।
ਕਾਰ ਵਾਲੇ ਤੇ ਪਰਚਾ ਦਰਜ ਕਰਤਾ ਗਿਆ ਜੀ?
ਹਾਂਜੀ।
ਅਨਨੋਨ ਤੇ ਫਿਲਹਾਲ?
ਹਾਂਜੀ, ਫਿਰ ਅਨਨੋਨ ਤੇ।
ਤੇ ਡੈੱਡ ਬੋਡੀ ਜੀ?
ਡੈਡ ਬੋਡੀ ਉਹਨਾਂ ਪੋਸਟਮਾਰਟਮ ਕਰਾ ਕੇ ਤੇ ਵਾਰਸਾਂ ਹਵਾਲੇ ਕਰਾਤੀ।
ਤੇ ਜਿਹੜੇ ਜ਼ਖਮੀ ਆ ਉਹਨਾਂ ਦਾ?
ਉਹ ਸਾਰਾ ਉਹ ਇੱਥੇ ਉਹਨਾਂ ਦੇ ਬਿਆਨ ਲੈਣੇ ਆ ਤੇ ਉਹਨਾਂ ਦੇ।